ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਅਸੀਂ ਅਕਸਰ ਕਈ ਵਾਰੀ ਜ਼ਿੰਦਗੀ ਦੇ ਵਿੱਚ ਨਿਰਾਸ਼ ਹੋ ਜਾਂਦੇ ਹਾਂ, ਅਸੀਂ ਉਮੀਦ ਖੋ ਬੈਠਦੇ ਹਾਂ, ਅਸੀਂ ਆਪਦੇ ਆਪਦੇ ਗੁਰੂ, ਪੀਰ, ਮੁਰਸ਼ਿਦ, ਦੇਵੀ ਦੇਵਤੇ ਨੂੰ ਤਾਨੇ ਦਿੰਨੇ ਹਾਂ, ਅਸੀਂ ਰੱਬ ਨੂੰ ਤਾਨੇ ਦਿੰਨੇ ਹਾਂ, ਅਸੀਂ ਜ਼ਿੰਦਗੀ ਦੇ ਨਾਲ ਗਿਲਾ ਕਰਦੇ ਹਾਂ। ਪਰ ਅੱਜ ਹਾਲ ਹੀ ਦੇ ਦਿਨਾਂ ਦੇ ਵਿੱਚ ਸਾਨੂੰ ਇੱਕ ਅਜਿਹੀ ਮਿਸਾਲ ਮਿਲੀ ਹੈ ਪੂਰੇ ਦੇਸ਼ ਨੂੰ, ਜਿਹਨੇ ਫਿਰ ਸਾਨੂੰ ਅੱਗੇ ਵਧਣ ਦਾ ਜਜ਼ਬਾ ਦਿੱਤਾ ਹੈ। ਉਹ ਐਸਾ ਪ੍ਰੋਗਰਾਮ ਜਿਸ ਨੇ ਪੂਰੇ ਦੇਸ਼ ਨੂੰ ਇੱਕ ਸੇਧ ਦਿੱਤੀ, ਉਹਨਾਂ ਲੋਕਾਂ ਨੂੰ ਜਿਹੜੇ ਸਰੀਰ ਦੇ ਹੁੰਦੇ ਸੁੰਦੇ ਇੱਕ ਜਜ਼ਬਾ ਹਾਰ ਕੇ ਬਹਿ ਜਾਂਦੇ ਨੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ paraolympics 2024 ਦੀਆਂ, ਜਿਹਦੇ ਵਿੱਚ ਭਾਰਤ ਦੇ ਖਿਡਾਰੀਆਂ ਨੇ, ਜਿਹੜੇ ਦਿਵਿਆਂਗ ਸੀ, ਉਹਨਾਂ ਨੇ 7 ਗੋਲਡ, 9 ਸਿਲਵਰ ਅਤੇ 13 ਬ੍ਰੌਂਜ਼ ਜਿਹੜੇ ਹੈ ਤਮਗੇ ਉਹ ਜਿੱਤੇ ਹੈ। ਵੱਖ-ਵੱਖ ਖੇਡਾਂ ਦੇ ਵਿੱਚ ਉਹਨਾਂ ਨੇ ਤਮਗੇ ਜਿੱਤੇ ਹੈ। ਇਹ ਇੱਕ ਬੜੀ ਵੱਡੀ ਸੇਧ ਹੈ। ਇਹ ਤੁਸੀਂ ਜਿਹੜੀ ਸਕਰੀਨ ਤੇ ਪੋਸਟਰ ਦੇਖ ਰਹੇ ਹੋ, ਇਹ ਕੇਵਲ ਇੱਕ ਉਹ ਚਿਹਰੇ ਨਹੀਂ ਜਿਨ੍ਹਾਂ ਨੇ ਤਮਗੇ ਜਿੱਤੇ, ਜਿਹੜੇ ਪੈਰਿਸ ਗਏ ਜਾਂ ਜਿਹੜੇ ਖੇਡਾਂ ਦੇ ਵਿੱਚੋਂ ਮੈਡਲ ਲੈ ਕੇ ਆਏ। ਇਹ ਸਿੰਬਲ ਨੇ ਅੱਗੇ ਵਧਣ ਦਾ, ਇਹ ਸਿੰਬਲ ਨੇ ਲੜਨ ਦਾ, ਇਹ ਸਿੰਬਲ ਨੇ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰ ਨਾ ਮੰਨਣ ਦਾ, ਇਹ ਸਿੰਬਲ ਨੇ ਜੋ ਅਸੀਂ ਚਾਹੁੰਦੇ ਆ ਉਸ ਨੂੰ ਹਰ ਹਾਲ ਦੇ ਵਿੱਚ ਹਾਸਿਲ ਕਰਨ ਦਾ ਸਿੰਬਲ ਨੇ। ਇਹ ਉਹ ਚਿਹਰੇ ਨੇ ਜਿਨ੍ਹਾਂ ਨੇ ਸਾਨੂੰ ਇੱਕ ਨਵੀਂ ਊਰਜਾ ਦਿੱਤੀ ਹੈ। ਇਹ ਉਹ ਚਿਹਰੇ ਨੇ ਜਿਨ੍ਹਾਂ ਨੂੰ ਸਮਾਜ ਨੇ ਨਕਾਰ ਦਿੱਤਾ ਸੀ, ਜਿਸ ਨੂੰ ਸਮਾਜ ਦੇ ਵਿੱਚ ਅਕਸਰ ਲੋਕ ਕਹਿੰਦੇ ਸੀ ਕਿ ਇਹ ਤਾਂ ਕੁਝ ਨਹੀਂ ਕਰ ਸਕਦੇ, ਇਹ ਕੀ ਕਰਨਗੇ। ਪਰ ਨਹੀਂ, ਅੱਜ ਇਹਨਾਂ ਨੇ ਉਹਨਾਂ ਸਭ ਲੋਕਾਂ ਨੂੰ ਆਪਦੇ ਲਈ ਤਾੜੀਆਂ ਮਾਰਨ ਤੇ ਮਜਬੂਰ ਕਰ ਦਿੱਤਾ, ਇੱਕ ਆਪਣੀ ਖੇਡ ਦੀ ਬਦੌਲਤ। ਅਸੀਂ ਅਕਸਰ ਜੀਵਨ ਦੇ ਵਿੱਚ ਨਿਰਾਸ਼ਾ ਲੈ ਕੇ ਬੈਠਦੇ ਹਾਂ, ਇੱਕ ਨਿਰਾਸ਼ਾ ਦਾ ਮਾਹੌਲ ਬਣ ਜਾਂਦਾ ਹੈ। ਪਰ ਅਸੀਂ ਇਹਨਾਂ ਨੂੰ ਦੇਖੀਏ ਕਿ olumpics ਦੇ ਵਿੱਚ ਜੋ ਸਾਡੇ ਖਿਡਾਰੀ ਆਪਦੀ ਕਾਮਯਾਬੀ ਪਾਉਣ ਥੋੜਾ ਚੁੱਕ ਗਏ ਸੀ, ਉਹਨਾਂ ਦੇ ਮੁਕਾਬਲੇ paraolympics ਦੇ ਸਾਡੇ ਇਹਨਾਂ ਖਿਡਾਰੀਆਂ ਨੇ ਸਾਡੇ ਦੇਸ਼ ਦਾ ਮਾਣ ਵਧਾਇਆ, ਸਾਡਾ ਸਿਰ ਉੱਚਾ ਕੀਤਾ ਹੈ। ਇਹ ਖਿਡਾਰੀ ਭਾਰਤ ਦੇ ਵੱਖ-ਵੱਖ ਰਾਜਾਂ ਤੋਂ, ਵੱਖ-ਵੱਖ ਉਮਰ ਦੇ ਵਰਗ ਦੇ ਲੋਕ ਨੇ, ਵੱਖ-ਵੱਖ ਜਾਤੀ, ਧਰਮ, ਮਜ਼ਹਬ ਦੇ ਲੋਕ ਨੇ, ਪਰ ਇਹਨਾਂ ਦੀ ਇੱਕ ਚੀਜ਼ ਜਿਹੜੀ ਸਾਂਝੀ ਹੈ, ਉਹ ਹੈ ਭਾਰਤੀਅਤਾ, ਜਿਹੜੀ ਸਾਨੂੰ ਅੱਗੇ ਵਧਣ ਲਈ ਪ੍ਰੇਰਿਤ ਕਰਦੀ ਹੈ। ਇਹ ਉਹ ਖਿਡਾਰੀ ਨੇ ਜਿਨ੍ਹਾਂ ਕੋਲ ਕਿਸੇ ਕੋਲੇ ਅੱਖਾਂ ਦੀ ਜਿਹੜੀ ਰੋਸ਼ਨੀ ਹੈ ਉਹ ਘੱਟ ਹੈ। ਇਹ ਉਹ ਖਿਡਾਰੀ ਨੇ ਜਿਨ੍ਹਾਂ ਦੇ ਕੋਲ ਕਿਸੇ ਕੋਲ ਲੱਤ ਨਹੀਂ ਹੈ। ਇਹ ਉਹ ਖਿਡਾਰੀ ਨੇ ਕਿਸੇ ਕੋਲ ਹੱਥ ਨਹੀਂ ਹੈ ਜਾਂ ਹੋਰ ਦਿਵਿਆਂਗਤਾ ਇਹਨਾਂ ਕੋਲ, ਪਰ ਇਹਨਾਂ ਕੋਲ ਜਿਹੜਾ ਹੈ ਉਹ ਹੈ ਦੇਸ਼ ਨੂੰ ਉੱਚਾ ਚੁੱਕਣ ਦਾ ਜਜ਼ਬਾ, ਜਿਨ੍ਹਾਂ ਦੇ ਰਾਹ ਦੇ ਵਿੱਚ ਆਪਣੀ ਦਿਵਿਆਂਗਤਾ ਨਹੀਂ ਆਈ। ਇਹ ਸਾਨੂੰ ਇੱਕ ਬੜਾ ਵੱਡਾ ਸੇਧ ਦੇ ਰਹੇ ਨੇ। ਸੋ ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਵੀ ਉੱਠੀਏ, ਅੱਗੇ ਵਧੀਏ। ਜੇ ਅਸੀਂ ਖੁਦ ਗੇਮ ਦੇ ਵਿੱਚ ਅੱਗੇ ਨਹੀਂ ਜਾ ਸਕਦੇ ਤਾਂ ਅਸੀਂ ਹੋਰਨਾਂ ਨੌਜਵਾਨਾਂ ਨੂੰ ਪ੍ਰੇਰਿਤ ਕਰੀਏ ਕਿ ਉਹ ਗੇਮ ਦੇ ਵਿੱਚ ਅੱਗੇ ਆਉਣ, ਦੇਸ਼ ਦਾ ਨਾਮ ਰੋਸ਼ਨ ਕਰਨ। ਅਜਿਹੇ ਅਨੇਕਾਂ ਸਾਡੇ ਸਮਾਜ ਦੇ ਵਿੱਚ ਆਲੇ ਦੁਆਲੇ ਸਾਨੂੰ ਦਿਵਿਆਂਗ ਵਿਅਕਤੀ ਮਿਲ ਜਾਂਦੇ ਨੇ, ਜਿਨ੍ਹਾਂ ਨੂੰ ਅਸੀਂ ਨਕਾਰਾ ਸਮਝਦੇ ਹਾਂ। ਅੱਜ ਸਾਡੀ ਇਸ ਗੱਲ ਨੂੰ paraolympics ਦੇ ਖਿਡਾਰੀਆਂ ਨੇ ਝੁਠਲਾ ਦਿੱਤਾ ਹੈ। ਸਾਡਾ ਫਰਜ਼ ਉਹਨਾਂ ਨੂੰ ਮਾਨਸਿਕ ਤੌਰ ਤੇ ਗਿਰਾਉਣਾ ਨਹੀਂ ਹੈ, ਮਾਨਸਿਕ ਤੌਰ ਤੇ ਉਹਨਾਂ ਦਾ ਹੌਸਲਾ ਗਿਰਾਉਣ ਦਾ ਟੀਚਾ ਨਹੀਂ ਹੋਣਾ ਚਾਹੀਦਾ, ਬਲਕਿ ਉਹਨਾਂ ਨੂੰ ਅੱਗੇ ਵਧਣ ਦਾ ਜਜ਼ਬਾ ਦੇਣ ਦਾ ਸਾਡਾ ਟੀਚਾ ਹੋਣਾ ਚਾਹੀਦਾ ਹੈ। ਸੋ ਇਹ ਖਿਡਾਰੀਆਂ ਦੇ ਸਾਡਾ ਅੱਜ ਪੂਰਾ ਦੇਸ਼, ਪੂਰਾ ਰਾਸ਼ਟਰ ਮਾਣ ਕਰ ਰਿਹਾ ਹੈ। 29 ਤਮਗੇ ਜਿੱਤ ਕੇ 18ਵੇਂ ਸਥਾਨ ਤੇ ਰਹਿ ਕੇ ਇਹ ਚੀਜ਼ਾਂ ਉਹਨਾਂ ਨੇ ਹਾਸਲ ਕੀਤੀਆਂ ਨੇ। ਇੱਥੇ ਗੱਲ ਹੋਰ ਹੈ, ਮੀਡੀਆ ਦੇ ਵਿੱਚ ਹੋਰ ਗੱਲ ਵੀ ਉੱਠੀ ਸੀ ਕਿ olumpics ਖਿਡਾਰੀਆਂ ਦੇ ਮੁਕਾਬਲੇ ਇਹਨਾਂ ਦੇ ਜਿਹੜੇ paraolympics ਦੇ ਖਿਡਾਰੀਆਂ ਦਾ ਜਿਹੜਾ ਹੈਗਾ ਕੋਟਾ ਹੈ, ਜਿਹੜੀ ਫੀਸ ਹੈ, ਬਜਟ ਹੈ, ਉਹ ਬਹੁਤ ਘੱਟ ਸੀ। ਪਰ ਉਹਦੇ ਮੁਕਾਬਲੇ ਇਹਨਾਂ ਨੇ ਕਿਸੇ ਨਾਲ ਗਿਲਾ ਕਰਨ ਦੀ ਬਜਾਏ ਅੱਜ ਸਾਡੇ ਦੇਸ਼ ਨੂੰ ਬੜੀ ਬੁਲੰਦੀਆਂ ਤੇ ਪਹੁੰਚਾਇਆ। ਔਰ ਕੱਲ ਇੱਕ ਬੜੀ ਵਧੀਆ ਗੱਲ ਹੋਈ ਕਿ ਇਹਨਾਂ ਦੇ ਵਿੱਚੋਂ ਦੋ paraolympics ਖਿਡਾਰੀਆਂ ਨੂੰ ਸਾਡਾ ਜਿਹੜਾ ਚੁਣਾਵ ਆਯੋਗ ਹੈ, ਨਿਰਵਾਚਨ ਆਯੋਗ ਹੈ, ਉਹਨਾਂ ਨੇ ਆਪਣਾ ਜਿਹੜਾ ਹੈ ਰਾਸ਼ਟਰੀ ਆਈਕਨ ਘੋਸ਼ਿਤ ਕੀਤਾ। ਸੋ ਆਓ ਆਪਾਂ ਵੀ ਅੱਗੇ ਵਧੀਏ, ਇਹਨਾਂ ਖਿਡਾਰੀਆਂ ਤੋਂ ਜਜ਼ਬਾ ਲਈਏ।
ਕੰਮ ਕਰਨ ਦਾ ਜਜ਼ਬਾ, ਅੱਗੇ ਵਧਣ ਦਾ ਜਜ਼ਬਾ, ਕਿਸੇ ਬਹਾਨੇ ਨੂੰ ਆਪਣੀ ਅਸਫਲਤਾ ਦੇ ਵਿੱਚ ਨਾ ਲੈ ਕੇ ਆਉਣ ਦਾ ਜਜ਼ਬਾ। ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਇੱਕ ਨਾ ਇੱਕ ਦਿਨ ਅਸੀਂ ਕਾਮਯਾਬ ਆਪਣੇ ਹਰ ਮਕਸਦ ਦੇ ਵਿੱਚ ਹੋਵਾਂਗੇ, ਜਿਹੜਾ ਸਾਡੀ ਤਰੱਕੀ ਦੇ ਵਿੱਚ, ਸਾਡੇ ਦੇਸ਼ ਦੀ ਤਰੱਕੀ ਦੇ ਵਿੱਚ ਅਤੇ ਸਾਡੇ ਸਮਾਜ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਵੇਗਾ। ਅੰਤ ਦੇ ਵਿੱਚ ਅਸੀਂ ਫਿਰ ਇਸ ਪੈਰਾ olumpics ਦੇ ਸਾਰੇ ਖਿਡਾਰੀਆਂ ਦਾ, ਸਾਰੇ ਜਿਨ੍ਹਾਂ ਨੇ ਤਮਗੇ ਜਿੱਤੇ ਤੇ ਜਿਨ੍ਹਾਂ ਨੇ ਪ੍ਰਯਾਸ ਕੀਤਾ ਤਮਗਿਆਂ ਦੇ ਨਜ਼ਦੀਕ ਪਹੁੰਚਣ ਦਾ, ਸਭ ਖਿਡਾਰੀਆਂ ਨੂੰ The Punjab Pulse ਹੱਥ ਜੋੜ ਕੇ ਅਭਿਵਾਦਨ ਕਰਦਾ ਹੈ, ਅਭਿਨੰਦਨ ਕਰਦਾ ਹੈ। ਨਮਸਕਾਰ, ਸਤਿ ਸ਼੍ਰੀ ਅਕਾਲ।